ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਬਲੌਗ ਸਟਾਰਟ ਕਰ ਰਹੇ ਹਾਂ ਸਵੇਰ ਦਾ। ਸਵੇਰ ਦੇ ਵੱਜ ਗਏ ਨੇ, ਤੁਹਾਨੂੰ ਟਾਈਮ ਦੱਸਦੇ ਹਾਂ ਕਿੰਨੇ ਵੱਜ ਗਏ ਨੇ। 8 ਵੱਜ ਕੇ 10 ਮਿੰਟ ਹੋ ਗਏ। ਆ ਗਏ ਬਈ। ਲਓ ਜੀ, ਆਪਾਂ ਲਾ ਰਹੇ ਹਾਂ ਚੌਲਾਂ ਨੂੰ ਤੜਕਾ। ਜੀਰਾ ਪਾਤਾ ਮੈਂ, ਪਿਆਜ਼ ਪਾਤਾ। ਤੇ ਇੱਧਰ ਮੈਂ ਚੌਲਾਂ ਨੂੰ ਧੋ ਲੈਂਦੀ ਹਾਂ ਨਾਲ ਹੁੰਦੇ। ਨਾਲ ਮੈਂ ਚਾਹ ਪੁਣਨੀ ਲੈ ਲਈ ਵੀ ਚੌਲ ਨਾ ਨੀਚੇ ਗਿਰਨ। ਸਵੇਰੇ ਸਵੇਰੇ ਕੰਮ ਬਹੁਤ ਜ਼ਿਆਦਾ ਵੱਧ ਜਾਂਦਾ। ਇੱਕ ਤਾਂ ਨਾ ਅੱਗ ਨਹੀਂ ਮੱਚਦੀ ਹੈਗੀ। ਮੈਂ ਦੁੱਧ ਤੱਤਾ ਧਰਨ ਗਈ, ਕਿੰਨਾ ਟਾਈਮ ਲੱਗ ਗਿਆ ਮੈਨੂੰ। ਸਭ ਤੋਂ ਵੱਧ ਟਾਈਮ ਲੱਗਦਾ ਦੁੱਧ ਤੱਤਾ ਰੱਖਣ ਨੂੰ। ਕਈ ਵਾਰ ਤਾਂ ਅੱਗ ਉਹਦੀ ਮੱਚ ਪੈਂਦੀ, ਕਈ ਵਾਰ ਮੱਚਦੀ ਨਹੀਂ ਹੈਗੀ। ਬਹੁਤ ਔਖੀ ਅੱਗ ਮਚਾਉਣੀ, ਜੇ ਮਾੜੀਆਂ ਜਿਹੀਆਂ ਦੋ ਕਣੀਆਂ ਪੈ ਜਾਂਦੀਆਂ ਨੇ ਨਾ, ਇੰਨੇ ਨੂੰ ਅੱਗ ਦਾ ਪੰਗਾ ਪੈ ਜਾਂਦਾ। ਇਸ ਕਰਕੇ ਮੈਂ ਪਹਿਲਾਂ ਸਵੇਰੇ ਦੁੱਧ ਰੱਖ ਕੇ ਆਉਣੀ ਆ ਗਰਮ, ਫਿਰ ਮੈਂ ਦੂਜਾ ਕੰਮ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਲਓ ਜੀ, ਆਪਾਂ ਨਮਕ ਮਿਰਚ ਜਿੰਨਾ ਕੁ ਤੁਸੀਂ ਖਾਂਦੇ ਹੋ, ਉਨਾ ਕੁ ਲੋੜ ਅਨੁਸਾਰ ਪਾ ਲਓ।
ਤੇ ਆਪਾਂ ਆਲੂ ਪਾ ਦਿੱਤੇ ਨੇ ਪਹਿਲਾਂ, ਫਿਰ ਆਲੂ ਕੱਚਾਪਣ ਜਿਹਾ ਨਹੀਂ ਰਹਿੰਦਾ ਆਲੂਆਂ ਦਾ, ਜੇ ਆਲੂ ਪਹਿਲਾਂ ਪਾ ਦੇ। ਆਲੂ ਆਪਾਂ ਪਹਿਲਾਂ ਪਾ ਦਿੱਤੇ ਨੇ। ਇੱਧਰ ਆਪਾਂ ਰੱਖ ਦਿਆਂਗੇ ਓਟਸ, ਮੇਰੇ ਭਿਉਂਤੇ ਪਏ ਸੀ। ਚਲੋ ਨਾਲ ਦੀ ਨਾਲ ਮੇਰਾ ਖਾਣਾ ਬਣ ਜੂਗਾ। ਆਪਾਂ ਸਾਰਿਆਂ ਲਈ ਖਾਣਾ ਬਣਾਉਣਾ ਤੇ ਆਪਣੇ ਲਈ ਵੀ ਖੁਦ ਬਣਾਉਣਾ ਪੈਂਦਾ। ਆਪਾਂ ਆਪਣੇ ਓਟਸ ਬਣਾ ਤੇ, ਤੇ ਆਪਾਂ ਹੁਣ ਬੈਠ ਕੇ ਖਾਵਾਂਗੇ ਓਟਸ। ਤੇ ਚੌਲ ਮੈਂ ਧਰਤੇ, ਦੁੱਧ ਤੱਤਾ ਰੱਖਿਆ ਸੀ ਤੌੜੀ ਦੇ ਵਿੱਚ। ਕੱਲ੍ਹ ਆਪਾਂ ਗਾਂ ਲਿਆਂਦੀ ਨਵੀਂ, ਤੇ ਹੁਣ ਉਹਦਾ ਦੁੱਧ ਰੱਖਿਆ ਤੌੜੀ 'ਚ। ਸੱਜਰ ਸੂਈ ਹੋਈ ਗਾਂ ਆ, ਪਹਿਲਾਂ ਵਾਲੀ ਆਪਾਂ ਵੇਚ ਆਏ। ਗਰਮੀ ਬਹੁਤ ਜ਼ਿਆਦੇ, ਹੱਦ ਤੋਂ ਵੱਧ ਗਰਮੀ, ਬੁਰਾ ਹਾਲ ਕੀਤਾ ਪਿਆ ਗਰਮੀ ਦਾ। ਤੇ ਸਾਰੇ ਗਰਮੀ ਤੋਂ ਬਚ ਕੇ ਰਹੋ ਭੈਣ ਭਰਾ ਜਿੰਨੇ ਵੀ ਹੈਗੇ। ਤੇ ਆਪਾਂ ਖਾਂਦੇ ਜੀ ਓਟਸ। ਹੁਣ ਆਪਾਂ ਓਟਸ ਖਾਣ ਤੋਂ ਬਾਅਦ ਕਰਾਂਗੇ ਤੁਹਾਡੇ ਨਾਲ ਗੱਲਬਾਤ।
ਮਿਲਦੇ ਹਾਂ ਜੀ ਫੇਰ ਦੁਬਾਰਾ। ਪੋਟ ਸੁਖਾ ਲਏ, ਹੁਣ ਆਪਾਂ ਤੁਹਾਨੂੰ ਦਿਖਾਉਣੇ ਬਾਹਰਲਾ ਵਿਊ। ਪਹਿਲਾਂ ਮੈਂ ਜਦੋਂ ਦਿਖਾਉਂਦੀ ਤੀ, ਵਿੱਚ ਕੋਈ ਆ ਗਿਆ ਸੀ ਤੇ ਆਪਣੇ ਘਰੇ, ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਬਾਹਰ ਤੇ ਰੱਖ ਦਿੱਤਾ ਇੱਧਰ। ਤੇ ਇੱਧਰ ਆਪਣੇ ਪੌਦੇ ਖੜ੍ਹੇ ਆ, ਪਲਾਂਟਸ ਆਪਣੇ। ਆਹ ਦੇਖ ਲਓ ਬੇਲ ਦਾ ਹਾਲ ਕੀ ਕੀਤਾ, ਖਨੀ ਤਾਂ ਘੋੜੀ ਖਾ ਗਈ, ਖਨੀ ਕੈਂ ਖਾ ਗਈ। ਆਪਣੇ ਨਿਊ ਮੈਂਬਰ ਨੂੰ ਮਿਲੋ, ਤੁਹਾਨੂੰ ਦਿਖਾਉਣੇ ਆਪਣਾ ਨਿਊ ਮੈਂਬਰ। ਤੇ ਆਹ ਆਪਣੇ ਮੁਰਗੇ ਫਿਰਦੇ ਆ ਤੇ ਘੋੜੀਆਂ ਨੇ ਆਪਣੀਆਂ। ਤੇ ਇੱਧਰ ਤੁਸੀਂ ਮਿਲੋ ਸਾਡੇ ਨਿਊ ਮੈਂਬਰ ਨੂੰ। ਇਹ ਆਪਾਂ ਗਾਂ ਲਿਆਂਦੀ ਹੈ ਹੁਣ ਨਵੀਂ, ਤੇ ਉਹ ਆਪਾਂ ਕੱਲ੍ਹ ਮੰਡੀ ਤੇ ਵੇਚ ਆਂਦੀ ਹੈ, ਹੁਣ ਘਰੋਂ ਲਿਆਂਦੀ ਹੈ ਗਾਂ ਆਪਾਂ। ਸੱਜਰ ਸੂਈ, ਪਹਾਰੇ ਚੱਲਦੇ ਆ ਆਪਣੇ। ਤੇ ਇੱਧਰ ਮੁਰਗੀ ਦਾ ਦਿੱਤਾ ਪਿਆ ਆਂਡਾ। ਕਿਤਨੀ ਕਿਊਟ ਵੱਛੀ ਆ। ਆਹ ਮੁਰਗੇ ਦੇਖੋ ਕਿਵੇਂ ਰੇਹ ਫੋਲੀ ਜਾਂਦੇ ਆ। ਧੁੱਪ ਚੜ੍ਹ ਗਈ ਹੁਣ ਬਾਹਰੇ ਬਹੁਤ ਜ਼ਿਆਦੇ। ਇੱਕ ਦੋ ਹੀ ਮੁਰਗੀਆਂ ਰਹਿ ਗਈਆਂ, ਆਪਾਂ ਬਾਕੀ ਸਾਰੀਆਂ ਦੇ ਤੀਆਂ। ਲੈ ਖੜਿਆ ਤੇ ਤਿੰਨ ਗੱਟੇ ਲੈਤੇ ਤੀ। ਜੇ ਮਗਰ ਅਸੀਂ ਇਹਨੂੰ ਕਮਰੇ 'ਚ ਬੰਦ 'ਚ ਰੱਖਦੇ, ਇਹਨਾਂ ਨੇ ਖਰਾਬ ਹੋ ਜਾਣੇ ਸੀ। ਇਸ ਤਰ੍ਹਾਂ ਖੜਿਆ ਤੇ ਆਪਾਂ ਨੀਚੇ, ਤੇ ਇਹਨਾਂ ਨੂੰ ਇੱਥੇ ਹਵਾ ਪਈ ਜਾਊਗੀ, ਖਰਾਬ ਨਹੀਂ ਹੋਣਗੇ। ਜਦੋਂ ਆਪਾਂ ਕੋਈ ਚੀਜ਼ ਲੈਂਦੇ ਹਾਂ ਪੈਸੇ ਲਾ ਕੇ, ਤਾਂ ਆਪਾਂ ਨੂੰ ਖਰਾਬ ਨਹੀਂ ਕਰਨੀ ਚਾਹੀਦੀ। ਕੋਠੀਆਂ ਨੇ, ਹੁਣ ਇਹਨਾਂ 'ਚ ਹੀ ਰੱਖਣਾ ਸਮਾਨ, ਹੋਰ ਕਿੱਥੇ ਰੱਖੂ ਬੰਦਾ ਸਮਾਨ? ਤੇ ਆਪਾਂ ਕੋਠੀਆਂ ਦੇ ਚੱਕਰ 'ਚ ਆਪਣੇ ਸਮਾਨ ਨੂੰ ਖਰਾਬ ਕਰ ਦਿੰਦੇ ਹਾਂ ਬਾਹਰ ਰੱਖ ਕੇ। ਤੇ ਆਪਾਂ ਇਹਨਾਂ ਨੂੰ ਅੰਦਰ ਸਟੋਰ ਕੀਤਾ ਗਾ ਪਿਆਜ਼ ਨੂੰ, ਕਿਉਂਕਿ ਬਾਹਰੇ ਖਰਾਬ ਹੋ ਜਾਣਗੇ। ਉੱਥੇ ਨਾ ਬਰਾਂਡਾ ਘੱਟ ਖੋਲ੍ਹਦੇ ਹਾਂ ਆਪਾਂ, ਇਹਨਾਂ ਨੂੰ ਹਵਾ ਪੈਣੀ ਚਾਹੀਦੀ ਆ।
ਲਓ ਜੀ, ਹੁਣ ਆਪਾਂ ਤੁਹਾਨੂੰ ਚੌਲ ਦਿਖਾ ਰਹੇ ਹਾਂ ਆਪਣੇ। ਲਓ ਜੀ, ਚੌਲ ਆਪਣੇ ਬਸ ਬਣਨ ਵਾਲੇ ਨੇ, ਬਿਲਕੁਲ ਬਣਨ ਵਾਸਤੇ ਤਿਆਰ ਨੇ। ਅੱਜ ਸਵੇਰ ਦਾ ਨਾਸ਼ਤਾ ਚੌਲਾਂ ਨਾਲ ਕਰਾਂਗੇ। ਕੁਛ ਰੋਟੀ ਲਾ ਲਈ, ਕੁਛ ਚੌਲ ਹੋ ਜਾਣਗੇ। ਬਸ ਥੋੜ੍ਹਾ ਸੇਕ ਹੋਰ ਲਵਾ ਕੇ ਫਿਰ ਮੈਂ ਗੈਸ ਬੰਦ ਕਰ ਦੂੰਗੀ। ਗਰਮੀ 'ਚ ਜਮੀ ਨਹੀਂ ਖੜਿਆ ਜਾਂਦਾ, ਇੰਨੀ ਜ਼ਿਆਦਾ ਗਰਮੀ ਹੈ। ਹੁਣ ਮੈਂ ਕਰੂੰਗੀ ਝਾੜੂ ਪੋਚਾ। ਝਾੜੂ ਪੋਚੇ ਦੀ ਮੈਂ ਤਾਂ ਵੀਡੀਓ ਨਹੀਂ ਬਣਾਈ ਜਾਂਦੀ, ਕਿਉਂਕਿ ਨਾ ਸਟੈਂਡ ਮੇਰਾ ਟੁੱਟ ਗਿਆ, ਤਾਂ ਕਰਕੇ ਮੈਥੋਂ ਵੀਡੀਓ ਨਹੀਂ ਬਣਾਈ ਜਾਂਦੀ। ਸਟੈਂਡ ਪੋਚੇ ਤੋਂ ਬਿਨਾਂ, ਆਹ ਸਟੈਂਡ ਤੋਂ ਬਿਨਾਂ ਵੀਡੀਓ ਨਹੀਂ ਬਣਦੀ ਹੈਗੀ, ਤਾਂ ਕਰਕੇ ਮੈਂ ਤੁਹਾਨੂੰ ਝਾੜੂ ਪੋਚੇ ਦੀ ਵੀਡੀਓ ਨਹੀਂ ਦਿਖਾ ਸਕਦੀ। ਜਿੰਨੀ ਕੁ ਮੈਥੋਂ ਬਣੀ ਮੈਂ ਵੀਡੀਓ ਬਣਾਤੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ। ਵੀਡੀਓ ਨੂੰ ਫੁੱਲ ਵਾਚ ਦੇਖਣਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care.